ਪਿੰਡ ਜੋਹਲਾਂ ਦੀ ਸਾਧ ਸੰਗਤ ਨੇ ਅੱਜ ਸੰਤੋਖ ਜੌਹਲ ਮਸੀਹ ਦੀ ਅਗਵਾਈ ਹੇਠ ਸੋਭਾ ਯਾਤਰਾ ਵਿੱਚ ਲਿਆ ਹਿੱਸਾ। ਪ੍ਰਭੂ ਯਿਸੂ ਮਸੀਹ ਜੀ ਦੀ ਸਿੱਖਿਆਵਾਂ ਤੇ ਚੱਲ ਕੇ ਮਾਨਵਤਾ ਦੇ ਭਲੇ ਹਿੱਤ ਕਾਰਜ ਕਰਨੇ ਚਾਹੀਦੇ ਹਨ। ਸੰਤੋਖ ਜੌਹਲ ਮਸੀਹ। ਅੰਕੁਰ ਨਰੂਲਾ ਮਿਨਿਸਟਰੀ ਖਾਂਬਰਾ ਚਰਚ ਵੱਲੋਂ ਅੱਜ ਸਮੁੱਚੀ ਮਾਨਵਤਾ ਦੀ ਆਸਥਾ ਦੇ ਪ੍ਰਤੀਕ ਸ਼ਾਂਤੀ ਤੇ ਪੂਰੇ ਸੰਸਾਰ ਨੂੰ ਸੱਚ ਦਾ ਰਸਤਾ ਦਿਖਾ ਜ਼ੁਲਮੋ ਸਿਤਮ ਲਈ ਲੜਨ ਲਈ ਪ੍ਰੇਰਿਤ ਕਰਨ ਵਾਲੇ ਪ੍ਰਭੂ ਯਿਸੂ ਮਸੀਹ ਜੀ ਦੇ ਪ੍ਰਕਾਸ਼ ਉਤਸਵ ਦੀ ਖੁਸ਼ੀ ਵਿੱਚ ਸਜਾਈ ਗਈ ਸੋਭਾ ਯਾਤਰਾ ਦਾ ਪੂਰੇ ਜਲੰਧਰ ਵਿੱਚ ਫੁੱਲਾਂ ਦੀ ਵਰਖਾ ਨਾਲ ਨਿੱਘਾ ਸਵਾਗਤ ਤੇ ਅਭਿਨੰਦਨ ਹੋਇਆ। ਜਲੰਧਰ ਜ਼ਿਲ੍ਹੇ ਦੇ ਪ੍ਰਸਿੱਧ ਪਿੰਡ ਜੋਹਲਾਂ ਤੋਂ ਮਸੀਹੀ ਆਗੂ ਸੰਤੋਖ ਜੌਹਲ ਮਸੀਹ ਦੀ ਅਗਵਾਈ ਹੇਠ ਮਸੀਹੀ ਭਾਈਚਾਰੇ ਦੀ ਸੰਗਤਾਂ ਦਾ ਇੱਕ ਭਾਰੀ ਜਥਾ ਸਵੇਰੇ ਬੱਸ ਰਾਹੀਂ ਸੋਭਾ ਯਾਤਰਾ ਵਿੱਚ ਸ਼ਾਮਲ ਹੋਣ ਲਈ ਰਵਾਨਾ ਹੋਇਆ। ਪ੍ਰਭੂ ਯਿਸੂ ਮਸੀਹ ਜੀ ਦੇ ਜੈਕਾਰਿਆਂ ਨਾਲ ਪੂਰਾ ਪਿੰਡ ਜੋਹਲਾਂ ਗੂੰਜਦਾ ਰਿਹਾ। ਪੰਜਾਬ ਕ੍ਰਿਸਚੀਅਨ ਮੂਵਮੈਂਟ ਦੇ ਪ੍ਰਧਾਨ ਹਮੀਦ ਮਸੀਹ ਨੇ ਸਭ ਨੂੰ ਪ੍ਰਭੂ ਯਿਸੂ ਮਸੀਹ ਜੀ ਦੇ ਪ੍ਰਕਾਸ਼ ਉਤਸਵ ਦੀਆਂ ਵਧਾਈਆਂ ਦਿੰਦੇ ਹੋਏ ਸਮੁੱਚੀ ਸੰਗਤ ਨੂੰ ਸ਼ੁਭ ਕਾਮਨਾਵਾਂ ਪੇਸ਼ ਕੀਤੀਆਂ ਤੇ ਆਖਿਆ ਕਿ ਪ੍ਰਭੂ ਯਿਸੂ ਮਸੀਹ ਜੀ ਦੀ ਸਾਰਿਆਂ ਤੇ ਅਪਾਰ ਕਿਰਪਾ ਦ੍ਰਿਸ਼ਟੀ ਬਣੀ ਰਹੇ। ਮਸੀਹੀ ਆਗੂ ਸੰਤੋਖ ਜੌਹਲ ਮਸੀਹ ਨੇ ਸਭ ਨੂੰ ਪ੍ਰਕਾਸ਼ ਉਤਸਵ ਦੀ ਮੁਬਾਰਕਾਂ ਦਿੱਤੀਆਂ ਤੇ ਆਖਿਆ ਕਿ ਪ੍ਰਭੂ ਯਿਸੂ ਮਸੀਹ ਜੀ ਦੀ ਸਿੱਖਿਆਵਾਂ ਤੇ ਚੱਲ ਕੇ ਹੀ ਮਾਨਵਤਾ ਦੇ ਭਲੇ ਹਿੱਤ ਕਾਰਜ ਕਰਨੇ ਚਾਹੀਦੇ ਹਨ। ਦੇਰ ਸ਼ਾਮ ਨੂੰ ਸੋਭਾ ਯਾਤਰਾ ਵਿੱਚ ਹਿੱਸਾ ਲੈਣ ਤੋਂ ਬਾਅਦ ਸੰਗਤਾਂ ਦਾ ਜਥਾ ਵਾਪਸ ਜੋਹਲਾਂ ਪਰਤ ਆਇਆ ਤੇ ਸਾਰਿਆਂ ਰਲ ਕੇ ਖੁਸ਼ੀ ਮਨਾਈ।
ਹਾਂਜੀ।
ਬਹੁਤ ਸਾਰੀ ਕਲੀਸਿਯਾ ਲੈ ਕੇ ਤੁਸੀਂ ਸੋਭਾ ਯਾਤਰਾ 'ਚ ਸ਼ਾਮਲ ਹੋਣ ਜਾ ਰਹੇ ਹੋ।
ਹਾਂਜੀ।
ਕੀ ਕਹਿਣਾ ਚਾਹੋਗੇ ਸੰਗਤ ਨੂੰ, ਕੀ ਮੈਸੇਜ ਦੇਣਾ ਚਾਹੋਗੇ ਕਿ ਅਸੀਂ ਸਾਰੇ ਇਸੇ ਤਰ੍ਹਾਂ ਰਲ ਮਿਲ ਕੇ ਇਹ ਪਰਬ ਮਨਾਈਏ, ਇਹ ਤਿਉਹਾਰ ਮਨਾਈਏ?
ਹਾਲੇਲੂਇਆ। ਅਸੀਂ ਦੇਖੋ ਜੀ, ਪਿੰਡ ਜੋਹਲਾਂ ਦੇ ਸਹਿਯੋਗ ਦੇ ਨਾਲ ਅੰਕੁਰ ਨਰੂਲਾ ਦੀ ਸ਼ੋਭਾ ਯਾਤਰਾ ਵਿੱਚ ਸ਼ਾਮਲ ਹੁੰਦੇ ਹਾਂ ਹਰ ਇੱਕ ਸਾਲ ਦੀ ਤਰ੍ਹਾਂ। ਤੇ ਅਸੀਂ ਇਹ ਚਾਹੁੰਦੇ ਵੀ ਜਿਹੜੇ ਮਸੀਹ ਲੋਕ ਆ, ਉਹ ਲੜਦੇ ਨਹੀਂ ਹੁੰਦੇ, ਉਹ ਜੋੜਦੇ ਹੁੰਦੇ, ਤੋੜਦੇ ਨਹੀਂ ਹੁੰਦੇ। ਪਰ ਆਪਾਂ ਇਹ ਕਹਿੰਦੇ ਵੀ ਕਿਸੇ ਦਾ ਕੋਈ ਵੀ ਧਰਮ ਆ, ਉਹਦਾ ਚੰਗਾ ਨਹੀਂ ਆਪਾਂ ਕਹਿ ਸਕਦੇ, ਮਾੜਾ ਵੀ ਨਹੀਂ ਕਹਿਣਾ ਚਾਹੀਦਾ। ਹਰ ਇੱਕ ਧਰਮ ਸਹੀ ਆ। ਅਸੀਂ ਕੁਛ ਬੰਦੇ ਵਿੱਚ, ਸਾਡੇ ਵਿੱਚ ਵੀ ਗਲਤ ਹੁੰਦੇ ਆ। ਅਸੀਂ ਕਹਿੰਦੇ ਸਾਰੇ ਉਹ ਪਰਮਾਤਮਾ ਸਾਰਿਆਂ ਨੂੰ, ਉਹਨਾਂ ਨੂੰ ਵੀ ਸੁਧਾਰੇ।
ਤੇ ਸੁਧਰਨਾ ਚਾਹੀਦਾ। ਅਸੀਂ ਕਹਿੰਦੇ ਕਿਸੇ ਦਾ ਅਸੀਂ ਵਿਰੋਧ ਨਹੀਂ ਕਰਦੇ, ਸਾਰੇ ਧਰਮ ਸਹੀ ਆ, ਧਰਮਾਂ ਸਾਰਿਆਂ ਦਾ ਸਤਿਕਾਰ ਕਰਦੇ ਹਾਂ ਆਪਾਂ ਤਾਂ। ਵੀ ਅਸੀਂ ਕਹਿੰਦੇ ਸਾਰੇ ਧਰਮਾਂ ਦਾ ਸਤਿਕਾਰ ਹੋਣਾ ਚਾਹੀਦਾ ਔਰ ਕਰਨਾ ਚਾਹੀਦਾ।
25 ਦਸੰਬਰ ਨੂੰ ਫਿਰ ਖੁਸ਼ੀ ਖੁਸ਼ੀ ਨਾਲ ਮਨਾ ਰਹੇ ਹੋ?
ਮੈਂ ਕਿਹਾ ਜੀ, 25 ਦਸੰਬਰ ਸਾਰੀ ਦੁਨੀਆ ਵਾਸਤੇ ਆ, ਇਹ ਇਕੱਲੇ ਮਸੀਹੀਆਂ ਵਾਸਤੇ ਨਹੀਂ ਹੈਗਾ। ਇਹ ਪੂਰੇ ਸੰਸਾਰ ਵਿੱਚ, ਵਰਲਡ ਦੇ ਵਿੱਚ ਹੀ ਮਨਾਇਆ ਜਾਂਦਾ। ਅਸੀਂ ਕਹਿੰਦੇ ਵੀ ਸਾਰੇ ਜਾਣੀ ਕਿ ਰਲ ਮਿਲ ਕੇ ਮਨਾਉਣਾ ਚਾਹੀਦਾ। ਕੋਈ ਗੁਰੂਆਂ ਦਾ ਕੋਈ ਜਨਮ ਦਿਨ ਹੈ ਜਾਂ ਕਿਸੇ ਦਾ ਵੀ, ਕਿਸੇ ਵੀ ਧਰਮ ਦਾ, ਸਾਰਿਆਂ ਨੂੰ ਰਲ ਮਿਲ ਕੇ ਹੀ ਮਨਾਉਣਾ ਚਾਹੀਦਾ।
ਬਹੁਤ ਬਹੁਤ ਧੰਨਵਾਦ ਜੀ। ਫੋਕਸ।
ਦੇਖੋ ਜੀ, ਆਪਾਂ Focus Punjabi ਤੇ ਤੁਹਾਡਾ ਵੀ ਬੜਾ ਧੰਨਵਾਦ ਕਰਦੇ ਮੀਡੀਆ ਵਾਲਿਆਂ ਦਾ, ਵੀ ਹਰ ਇੱਕ ਦਾ ਇੰਟਰਵਿਊ ਲੈਣੀ ਚਾਹੀਦੀ, ਹਰ ਇੱਕ ਬੰਦੇ ਨੂੰ। ਤੁਸੀਂ ਵੀ, ਤੁਹਾਨੂੰ ਵੀ ਹਰ ਇੱਕ ਧਰਮ ਨਾਲ ਜੁੜਨਾ ਚਾਹੀਦਾ, ਹਰ ਇੱਕ ਧਰਮ ਦੀ ਇੱਜ਼ਤ ਮਾਣ ਕਰਨੀ ਚਾਹੀਦੀ। ਵਿਰੋਧ ਅਸੀਂ ਕਰਦੇ ਨਹੀਂ ਤੇ ਨਾ ਕਰਨਾ ਹੀ ਚਾਹੀਦਾ।
ਹਾਂਜੀ, ਸਾਰਿਆਂ ਨੂੰ ਜੈ ਮਸੀਹ ਦੀ। ਅੱਜ ਅਸੀਂ ਸ਼ੋਭਾ ਯਾਤਰਾ ਵਿੱਚ ਜਾ ਰਹੇ ਹਾਂ, ਜੋ ਕਿ ਸਾਡੇ ਅਪੋਸਟਲ ਅੰਕੁਰ ਨਰੂਲਾ ਜੀ ਖਾਂਬਰਾ ਚਰਚ ਦੇ ਨਾਲ ਅਸੀਂ ਜੁੜੇ ਹੋਏ ਹਾਂ। ਸਾਰੀ ਕਲੀਸਿਆ, ਉਹਨਾਂ ਵੱਲੋਂ ਪੂਰਾ ਇਕੱਠ ਕੀਤਾ ਜਾ ਰਿਹਾ। ਸਾਰੀ ਸੰਗਤ ਨੂੰ ਪੂਰੇ ਪਿਆਰ ਦੇ ਨਾਲ, ਸਤਿਕਾਰ ਦੇ ਨਾਲ ਸੱਦਾ ਦਿੱਤਾ ਗਿਆ ਕਿ ਸਾਰੇ ਰਲ ਮਿਲ ਕੇ ਆਪਾਂ ਪਰਮੇਸ਼ਵਰ ਦੇ ਸੁਸਮਾਚਾਰ ਨੂੰ ਦੁਨੀਆ ਦੇ ਕੋਨੇ-ਕੋਨੇ ਵਿੱਚ ਫੈਲਾਈਏ। ਤੇ ਅੱਜ ਸਾਡਾ ਮੇਨ ਮੋਟਿਵ ਇਹੀ ਹੈ ਕਿ ਅਸੀਂ ਪੂਰੀ ਕਲੀਸਿਆ ਪੂਰੇ ਇਕੱਠ ਤੇ ਪਿਆਰ ਦੇ ਨਾਲ ਇਕੱਠੇ ਹੋ ਕੇ ਜਾਈਏ ਅਤੇ ਪੂਰੀ ਸੰਗਤ ਇਹ ਸੁਨੇਹਾ ਦਈਏ ਕਿ ਪਰਮੇਸ਼ਵਰ ਦੁਨੀਆ ਦੇ ਸਾਡੇ ਲਈ ਆਇਆ, ਸਾਡੇ ਲਈ ਉਹਨੇ ਕਰੂਸ ਨੂੰ ਚੱਕਿਆ ਅਤੇ ਇਸ ਦੁਨੀਆ ਦੇ ਵਿੱਚ ਮੁਰਦਿਆਂ ਦੇ ਵਿੱਚੋਂ ਤੀਸਰੇ ਦਿਨ ਜੀ ਉੱਠਿਆ। ਇਹ ਪਰਮੇਸ਼ਵਰ ਦੀ ਮਹਿਮਾ ਕਰਦੇ ਹੋਏ, ਅਸੀਂ ਆਰਾਧਨਾ ਕਰਦੇ ਹੋਏ, ਅਸੀਂ ਆਪਣੇ ਅਪੋਸਟਲ ਅੰਕੁਰ ਨਰੂਲਾ ਜੀ ਦੇ ਨਾਲ ਪੂਰੀ ਕਲੀਸਿਆ ਸ਼ੋਭਾ ਯਾਤਰਾ ਮਨਾਉਣ ਜਾ ਰਹੀ ਆ। ਇਸ ਲਈ ਮੈਂ ਸਾਰੀ ਕਲੀਸਿਆ ਦਾ ਧੰਨਵਾਦ ਕਰਦੀ ਹਾਂ। ਹਾਲੇਲੂਇਆ।
ਦਾ ਪ੍ਰਤੀਕ ਮਸੀਹੀ ਭਾਈਚਾਰਾ।
ਹਾਂਜੀ। ਹਾਂਜੀ।
ਕੀ ਮੈਂ
ਹਾਂਜੀ, ਅਸੀਂ ਪੂਰਾ ਮਸੀਹ ਭਾਈਚਾਰਾ, ਜੋ ਕਿ ਪਹਿਲਾਂ ਤੋਂ ਹੀ ਸ਼ਾਂਤੀ ਦਾ ਪ੍ਰਤੀਕ ਆ। ਅਸੀਂ ਨਾ ਹੀ ਤਾਂ ਚਾਹੁੰਦੇ ਕਿ ਕਿਸੇ ਦੇ ਨਾਲ ਅਸੀਂ ਲੜਾਈ ਝਗੜਾ ਕਰੀਏ, ਅਸੀਂ ਪੂਰੇ ਪਿਆਰ ਦੇ ਨਾਲ ਰਹੀਏ। ਅਸੀਂ ਸਭ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਸਾਨੂੰ ਆਪਸ ਵਿੱਚ ਹੀ ਪਿਆਰ ਦੇ ਨਾਲ ਰਹਿਣਾ ਚਾਹੀਦਾ ਆ ਅਤੇ ਸਾਰੀਆਂ ਸੰਗਤਾਂ ਜੋ ਪਰਮੇਸ਼ਰ ਨੂੰ ਜਾਣਦੀਆਂ ਚਾਹੇ ਨਹੀਂ ਜਾਣਦੀਆਂ, ਅੱਜ ਸਾਡੇ ਨਾਲ ਮਿਲ ਕੇ ਇਸ ਵੱਡੇ ਦਿਨ ਨੂੰ ਮਨਾਓ ਅਤੇ ਇਸ ਖੁਸ਼ੀ ਵਿੱਚ ਆਓ, ਤਾਂ ਕਿ ਅਸੀਂ ਰਲ ਮਿਲ ਕੇ ਜੋ ਆਉਣ ਵਾਲੀਆਂ ਆਸ਼ੀਸ਼ਾਂ, ਬਰਕਤਾਂ ਖੁਦਾਵੰਦ ਨੇ ਸਾਡੇ ਲਈ ਰੱਖੀਆਂ ਤੇ ਉਹ ਲੈ ਸਕੀਏ।
ਬਸ ਸਾਰਿਆਂ ਨੂੰ ਜੈ ਮਸੀਹ ਦੀ। ਔਰ ਅਸੀਂ ਅੱਜ ਸ਼ੋਭਾ ਯਾਤਰਾ ਤੇ ਜਾ ਰਹੇ ਹਾਂ।
ਕਿਸ ਤਰ੍ਹਾਂ ਦੀ ਖੁਸ਼ੀ ਅਨੁਭੂਤੀ, ਕਿਸ ਤਰ੍ਹਾਂ ਦੀ ਖੁਸ਼ੀ ਅਨੁਭਵ ਹੋ ਰਹੀ ਹੈ, ਕੀ ਕਹਿਣਾ ਚਾਹੋਗੇ?
ਖੁਸ਼ੀ ਦਾ ਤਾਂ ਕੋਈ ਅਰਥ ਹੀ ਨਹੀਂ ਹੈਗਾ, ਹੈ ਨਾ। ਬਹੁਤ ਜ਼ਿਆਦਾ ਸਾਨੂੰ ਖੁਸ਼ੀ ਆ, ਧਰਤੀ ਤੇ ਪੈਰ ਨਹੀਂ ਲੱਗਦੇ ਹੈਗੇ, ਕਿਉਂਕਿ ਪ੍ਰਭੂ ਯੀਸ਼ੂ ਸਾਡੇ ਨਾਲ ਆ।
ਬਹੁਤ
ਹਾਲੇਲੂਇਆ।
ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਔਰ ਸਾਰੇ ਬਹੁਤ ਆਨੰਦਿਤ ਆ। ਤੇ ਅੱਜ ਅਸੀਂ ਸਾਰੇ ਜਣੇ ਜੋ ਅੰਕੁਰ ਨਰੂਲਾ ਮਿਨਿਸਟਰੀ ਦੇ ਵੱਲੋਂ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਤੇ ਅਸੀਂ ਸਾਰੇ ਜਣੇ ਜਾ ਰਹੇ ਹਾਂ ਸ਼ੋਭਾ ਯਾਤਰਾ ਦੇ ਵਿੱਚ ਔਰ ਬਹੁਤ ਜ਼ਿਆਦਾ ਆਨੰਦਿਤ ਹਾਂ। ਔਰ ਸਾਰੇ ਕਲੀਸਿਆ ਵਾਲੇ, ਸਾਰੇ ਬੱਚੇ, ਬਜ਼ੁਰਗ, ਸਾਰੇ ਬਹੁਤ ਆਨੰਦਿਤ ਹੈਗੇ ਆ ਤੇ ਪ੍ਰਭੂ ਦੇ ਸੁਸਮਾਚਾਰ ਨੂੰ ਆਪਾਂ ਸੁਣਾਉਣਾ ਆ ਔਰ ਪਰਮੇਸ਼ਵਰ ਦਾ ਜਨਮ ਦਿਨ ਆਪਾਂ ਜਿਹੜਾ ਪ੍ਰਭੂ ਯਿਸੂ ਮਸੀਹ ਦਾ ਉਹ ਧੂਮ-ਧਾਮ ਨਾਲ ਮਨਾਉਣਾ। ਤੇ ਸਾਰਿਆਂ ਨੂੰ ਨਵੇਂ ਸਾਲ ਦੀਆਂ ਤੇ ਕ੍ਰਿਸਮਸ ਦੀਆਂ ਸਾਰਿਆਂ ਨੂੰ ਮੇਰੇ ਵੱਲੋਂ ਮੁਬਾਰਕਾਂ।
ਤੇ ਸਾਰੇ ਜਣੇ ਆਨੰਦਿਤ ਆ ਪ੍ਰਭੂ ਦੇ ਵਿੱਚ, ਤੇ ਇਦਾਂ ਹੀ ਆਪਾਂ ਵੱਧਦੇ ਜਾਈਏ ਔਰ ਖੁਦਾ ਦੇ ਸੁਸਮਾਚਾਰ ਨੂੰ ਆਪਾਂ ਲੋਕਾਂ ਤੱਕ ਪਹੁੰਚਾਈਏ।
ਦੇਖੋ ਜੀ, ਪਰਮੇਸ਼ਰ ਦਾ ਧੰਨਵਾਦ ਕਰਦੇ ਅਸੀਂ ਉਸ ਮਾਲਕ ਦਾ, ਉਸ ਨੇ ਸਾਨੂੰ ਅੱਜ ਬਹੁਤ ਵਧੀਆ ਦਿਨ ਦਿੱਤਾ ਸਾਨੂੰ ਅੱਜ ਨੇ ਪਰਮੇਸ਼ਰ ਨੇ। ਅੱਜ ਦੇ ਦਿਨ ਲਈ ਅਸੀਂ ਉਸ ਦਾ ਧੰਨਵਾਦ ਕਰਦੇ ਹਾਂ। ਪਰਮੇਸ਼ਰ ਦਾ ਸ਼ੁਭ ਸਮਾਚਾਰ ਲਈ ਦੇਣ ਵਾਸਤੇ ਅਸੀਂ ਪੂਰੀ ਦੁਨੀਆ ਦੇ ਉੱਤੇ ਅਸੀਂ ਜਾ ਰਹੇ ਹਾਂ, ਪਰ ਜਲੰਧਰ ਦੇ ਵਿੱਚ ਪਰਮੇਸ਼ਰ ਦਾ ਧੰਨਵਾਦ ਕਰਦੇ ਹਾਂ ਅਸੀਂ ਉਸ ਮਾਲਕ ਦਾ। ਉਸ ਦੀ ਦਇਆ ਕਿਰਪਾ ਹੋਊਗੀ ਸਾਰਿਆਂ ਦੇ ਉੱਤੇ, ਕਿਉਂਕਿ ਉਹ ਸਾਨੂੰ ਬਚਾਉਣੇ ਵਾਸਤੇ ਆਇਆ। ਉਹਨੇ ਸਾਡੇ ਵਾਸਤੇ ਕੁਰਬਾਨ ਹੋ ਗਿਆ, ਉਹਨੇ ਇੱਕ ਇੱਕ ਬੂੰਦ ਸਾਡੇ ਵਾਸਤੇ ਆਪਣਾ ਲਹੂ ਵਗਾ ਦਿੱਤਾ, ਕਰੂਸ ਦੇ ਉੱਤੇ ਟੰਗਿਆ ਗਿਆ, ਮਾਰਿਆ ਗਿਆ, ਗਾੜਿਆ ਗਿਆ, ਤੀਸਰੇ ਦਿਨ ਮੁਰਦਿਆਂ ਤੋਂ ਜੀ ਉੱਠਿਆ ਉਹ ਮਾਲਕ ਤੇ ਜੀਂਦਾ ਸਵਰਗਾਂ ਨੂੰ ਗਿਆ। ਉਸ ਨੇ ਵਾਅਦਾ ਕੀਤਾ ਸਾਡੇ ਨਾਲ ਵੀ ਮੈਂ ਤੁਹਾਨੂੰ ਲੈ ਕੇ ਜਾਵਾਂਗਾ ਤੇ ਤੁਹਾਡੇ ਨਾਲ ਪਿਆਰ ਕਰਾਂਗਾ, ਤੁਸੀਂ ਸਾਰਿਆਂ ਨਾਲ ਪਿਆਰ ਕਰਨਾ। ਅਸੀਂ ਸਾਰੀ ਦੁਨੀਆ ਨਾਲ ਪੂਰੇ ਨੂੰ, ਚਾਹੇ ਉਹ ਮਸੀਹ ਨੂੰ ਮੰਨਦਾ ਚਾਹੇ ਨਹੀਂ ਮੰਨਦਾ, ਅਸੀਂ ਹਰੇਕ ਜਾਤੀ ਦੇ ਬੰਦੇ ਦੇ ਨਾਲ ਪਿਆਰ ਕਰਦੇ ਹਾਂ। ਉਸ ਪਰਮੇਸ਼ਰ ਦੀ ਮਹਿਮਾ ਤੇ ਵਡਿਆਈ ਕਰਦੇ ਹਾਂ। ਅੱਜ ਦਾ ਦਿਨ ਸਾਰਿਆਂ ਵਾਸਤੇ ਮੁਬਾਰਕ ਦਿਨ ਆ। ਅਸੀਂ ਉਸ ਮਾਲਕ ਦੀ ਦਇਆ ਕਿਰਪਾ ਹੋਊਗੀ ਸਾਰਿਆਂ ਦੇ ਉੱਤੇ। ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚ ਸਾਰੇ ਜਣੇ ਆਓ ਤੇ ਦਇਆ ਕਿਰਪਾ ਹੋਊਗੀ ਪਰਮੇਸ਼ਰ ਦੀ। ਉਸ ਦੇ ਮਾਲਕ ਦੀ ਦਇਆ ਤੇ ਕਿਰਪਾ ਹੋਣ ਦੇ ਕਾਰਨ ਪਰਮੇਸ਼ਰ ਸਾਰਿਆਂ ਨੂੰ ਬਲੈਸ ਕਰੇਗਾ। ਪਰਮੇਸ਼ਰ ਸਾਨੂੰ ਵੀ ਬਲੈਸ ਕਰੇਗਾ, ਤੁਹਾਨੂੰ ਵੀ ਬਲੈਸ ਕਰੇਗਾ। ਆਮੀਨ।